ਆਪਣੇ ਪੰਜਾਬ ਦਾ ਰਾਜਧਾਨੀ ਚੰਡੀਗੜ੍ਹ ਹੈ, ਜਿਹੜੀ ਚੰਡੀਗੜ੍ਹ ਦੀ ਆਮਦਨ ਸਾਰੀ ਦਿੱਲੀ ਸਰਕਾਰ ਲੈ ਜਾਂਦੀ ਹੈ, ਸੈਂਟਰ ਦੀ ਸਰਕਾਰ ਲੈ ਜਾਂਦੀ ਹੈ। ਆਪਣਾ ਪਾਣੀ ਰਾਜਸਥਾਨ ਲੈ ਗਏ, ਆਪਣਾ ਸਤਲੁਜ ਦਾ ਪਾਣੀ ਹੁਣ ਆਪਣਾ ਬਿਆਸ ਪਾਣੀ ਇੱਥੋਂ ਹਰਿਆਣਾ ਦੇਣ ਨੂੰ ਫਿਰਦੇ ਐ, ਪਰ ਜਿਹੜੇ ਹਰਿਆਣੇ ਦੀ ਜਮਨਾ ਹਰਿਆਣੇ ਜਾਂਦੀ ਹੈ, ਉਹਦਾ ਸਾਡਾ ਹੱਕ ਨਹੀਂ। ਫਿਰ ਮੈਂ ਪਾਰਲੀਮੈਂਟ 'ਚ ਕਿਹਾ, ਮੈਂ ਕਿਹਾ ਪੰਜਾਬੀਆਂ ਨੂੰ ਤੁਸੀਂ ਇਨਸਾਫ ਨਹੀਂ ਦਿੱਤਾ। ਕੱਲਾ ਸੂਬਾ ਹੈ ਪੰਜਾਬ, ਕੱਲੀ ਕੌਮ ਹੈ ਜਿਹਦੀ ਰਾਜਧਾਨੀ ਹੈ ਨਹੀਂ, ਨਾ ਆਪਣਾ ਕੋਈ ਹਾਈ ਕੋਰਟ ਹੈ। ਆਪਣੇ ਪਾਣੀ ਲੈ ਗਏ ਹਨ। ਰਿਪੇਰੀਅਨ ਰਾਈਟ ਜਿਹੜੇ ਹੁੰਦੇ ਆ ਕਿ ਜਿਹੜੇ ਸੂਬੇ ਵਿੱਚੋਂ ਨਦੀਆਂ ਨਿਕਲਦੀਆਂ, ਹੱਕ ਉਸੇ ਸੂਬੇ ਦਾ ਹੁੰਦਾ ਹੈ। ਕੈਪਟਨ amrinder singh ਬੇਅਦਬੀ ਦੀ ਗੱਲ ਕਰੇ, ਕੈਪਟਨ ਸਾਹਿਬ ਸਭ ਤੋਂ ਵੱਡੀ ਬੇਅਦਬੀ ਤਾਂ ਤੁਸੀਂ ਕੀਤੀ ਹੈ, ਗੁਟਕਾ ਸਾਹਿਬ ਨੂੰ ਹੱਥ ਰੱਖ ਕੇ ਝੂਠੀ ਸਹੁੰ ਖਾ ਕੇ ਸਭ ਤੋਂ ਵੱਡੀ ਬੇਅਦਬੀ ਕੀਤੀ। ਸ਼੍ਰੋਮਣੀ ਅਕਾਲੀ ਦਲ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਪੂਰੇ ਦੇਸ਼ ਵਿੱਚ, ਦੁਨੀਆ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ, ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਿਹਾ ਜਾਂਦਾ, ਕੱਲੀ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹੀਦਾਂ ਦੀ ਜਥੇਬੰਦੀ। ਸੋ ਅਸਲੀ ਕੁਰਬਾਨੀ ਦੇਸ਼ ਵਾਸਤੇ ਪੰਜਾਬੀ ਦਿੰਦੇ ਰਹੇ ਹਨ, ਪਰ ਪੰਜਾਬੀਆਂ ਨੂੰ ਇਨਸਾਫ ਨਹੀਂ ਮਿਲਿਆ ਹਲੇ ਤੱਕ। ਸ਼੍ਰੋਮਣੀ ਅਕਾਲੀ ਦਲ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਪੂਰੇ ਦੇਸ਼ ਵਿੱਚ, ਦੁਨੀਆ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ, ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਿਹਾ ਜਾਂਦਾ, ਕੱਲੀ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਮੈਂ ਪਾਰਲੀਮੈਂਟ ਜਦੋਂ ਹੁਣ ਬੋਲ ਰਿਹਾ ਸੀ ਤਿੰਨ ਸੌ ਸੱਤਰ ਤੇ, ਪਾਰਲੀਮੈਂਟ ਵਿੱਚ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਐਮਪੀ ਆਉਂਦੇ ਐ। ਮੈਂ ਉਹਨਾਂ ਨੂੰ ਕਿਹਾ, ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਆਪਾਂ ਅੰਗਰੇਜ਼ਾਂ ਤੋਂ ਆਜ਼ਾਦੀ ਲਈ। ਜੇ ਆਜ਼ਾਦੀ ਦਿਵਾਉਣ ਵਿੱਚ ਸਭ ਤੋਂ ਵੱਧ ਜੇ ਕਿਸੇ ਧਰਮ ਦਾ, ਜਿਸ ਕੌਮ ਦਾ ਸਭ ਤੋਂ ਵੱਧ ਕੁਰਬਾਨੀਆਂ, ਤੇ ਉਹ ਆਪਣੇ ਸਿੱਖ ਭੈਣ ਭਰਾਵਾਂ ਦਾ। ਕੋਈ ਤਾਮਿਲਨਾਡੂ ਨੂੰ ਲੋਕ ਵਸਦੇ ਤਾਮਿਲਨਾਡੂ ਚ, ਕੇਰਲਾ ਚ, ਉਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ, ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਨਹੀਂ ਪਿਆ, ਕੋਈ ਸ਼ਹਾਦਤਾਂ ਦੇਣ ਦੀ ਲੋੜ ਨਹੀਂ ਪਈ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਜੇ ਸ਼ਹਾਦਤਾਂ ਦਿੱਤੀਆਂ ਤੇ ਆਪਣੇ ਭੈਣ ਭਰਾਵਾਂ ਨੇ ਦਿੱਤੀਆਂ। ਮੈਂ ਉੱਥੇ ਪਾਰਲੀਮੈਂਟ 'ਚ ਕਿਹਾ, ਅੰਗਰੇਜ਼ਾਂ ਨੇ ਕਾਲਾ ਪਾਣੀ ਦੀ ਜੇਲ੍ਹ ਬਣਾਈ ਸੀ, ਜਿੱਥੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜਨ ਵਾਲੇ ਬਹਾਦਰਾਂ ਨੂੰ ਉੱਥੇ ਰੱਖਿਆ ਜਾਂਦਾ ਸੀ, ਤੰਗ ਕੀਤਾ ਜਾਂਦਾ ਸੀ।
ਜੇ ਉਸ ਜੇਲ੍ਹ ਜਾ ਕੇ ਦੇਖੋ, ਅੱਜ ਨਾਂ ਲਿਖੇ ਹੈ, ਪਚਾਨਵੇਂ ਫੀਸਦੀ ਆਪਣੇ ਸਿੱਖ ਭਰਾਵਾਂ ਦੇ ਨਾਂ ਉੱਥੇ ਲਿਖੇ ਹੈ। ਜੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ, ਪਚਾਨਵੇਂ ਫੀਸਦੀ ਆਪਣੇ ਸਿੱਖ ਭਰਾਵਾਂ ਨੂੰ ਫਾਂਸੀ ਦਿੱਤੀ। ਜਦੋਂ ਆਜ਼ਾਦੀ ਆਈ, ਹਜ਼ਾਰਾਂ ਲੋਕ ਬੇਘਰ ਹੋਏ, ਬਹੁਤ ਜ਼ਿਆਦਾ ਨੁਕਸਾਨ ਜੇ ਹੋਇਆ ਪੰਜਾਬ ਦਾ ਹੋਇਆ। ਆਜ਼ਾਦੀ ਦੇ ਬਾਅਦ ਵੀ ਜਿੰਨੀਆਂ ਵੀ ਜੰਗਾਂ ਹੋਈਆਂ, ਪਾਕਿਸਤਾਨ ਨਾਲ ਸਾਰੇ ਬੰਬ ਆਪਣੇ ਡਿੱਗੇ। ਸੋ ਅਸਲੀ ਕੁਰਬਾਨੀ ਦੇਸ਼ ਵਾਸਤੇ ਪੰਜਾਬੀ ਦਿੰਦੇ ਰਹੇ ਹਨ, ਪਰ ਪੰਜਾਬੀਆਂ ਨੂੰ ਇਨਸਾਫ ਨਹੀਂ ਮਿਲਿਆ ਹਲੇ ਤੱਕ। ਮੈਂ ਪਾਰਲੀਮੈਂਟ 'ਚ ਕਿਹਾ, ਮੈਂ ਕਿਹਾ ਪੰਜਾਬੀਆਂ ਨੂੰ ਤੁਸੀਂ ਇਨਸਾਫ ਨਹੀਂ ਦਿੱਤਾ। ਕੱਲਾ ਸੂਬਾ ਪੰਜਾਬ, ਕੱਲੀ ਕੌਮ ਆ ਜਿਹਦੀ ਰਾਜਧਾਨੀ ਹੈ ਨਹੀਂ। ਹਿੰਦੁਸਤਾਨ ਦੇ ਵਿੱਚ ਬੜੇ ਸੂਬੇ ਬਣ ਗਏ, ਨਵੇਂ ਸੂਬੇ ਬਣ ਗਏ ਆਪਣੇ ਤੋਂ ਬਾਅਦ, ਰਾਜਧਾਨੀ ਨਾਲ ਦੇ ਨਾਲ ਉਹਨਾਂ ਨੂੰ ਮਿਲ ਜਾਂਦੀ ਹੈ, ਪਰ ਪੰਜਾਬ ਨੂੰ ਨਹੀਂ ਮਿਲੀ। ਕਰੋੜਾਂ ਰੁਪਏ ਆਮਦਨ ਹਰ ਰਾਜਧਾਨੀ ਦੇ ਨਿਰਭਰ ਹੁੰਦੀ ਹੈ। ਜੇ ਬੰਬਈ ਨੂੰ ਮਹਾਰਾਸ਼ਟਰ ਚੋਂ ਕੱਢ ਦੋ, ਬੰਬਈ ਸ਼ਹਿਰ ਸੂਬਾ ਹੀ ਖਤਮ ਹੋ ਜਾਊਗਾ, ਸਾਰੀ ਆਮਦਨ ਤਾਂ ਬੰਬਈ ਤੋਂ ਆਉਂਦੀ ਹੈ। ਜਿਵੇਂ ਬੰਗਲੌਰ ਨੂੰ ਕਰਨਾਟਕਾ ਤੋਂ ਕੱਢ ਦਿਓ, ਪੰਜਾਹ ਪਚਵੰਜਾ ਪਰਸੈਂਟ ਆਮਦਨ ਕਰਨਾਟਕਾ ਤੋਂ ਆਉਂਦੀ ਹੈ। ਆਪਣੇ ਪੰਜਾਬ ਦਾ ਰਾਜਧਾਨੀ ਚੰਡੀਗੜ੍ਹ ਹੈ, ਜਿਹੜੀ ਚੰਡੀਗੜ੍ਹ ਦੀ ਆਮਦਨ ਸਾਰੀ ਦਿੱਲੀ ਸਰਕਾਰ ਲੈ ਜਾਂਦੀ ਹੈ, ਸੈਂਟਰ ਦੀ ਸਰਕਾਰ ਲੈ ਜਾਂਦੀ ਹੈ। ਆਪਾਂ ਉੱਥੇ ਖਰਚਦੇ ਆ, ਟੈਕਸ ਆਪਾਂ ਉੱਥੇ ਦਿੰਨੇ ਆ, ਪਰ ਆਪਾਂ ਨੂੰ ਕੋਈ ਫਾਇਦਾ ਨਹੀਂ, ਸਾਰਾ ਉਹ ਲੈ ਜਾਂਦੇ ਆ। ਐਡਾ ਵੱਡਾ ਧੋਖਾ ਆਪਣੇ ਨਾਲ। ਨਾ ਆਪਣਾ ਕੋਈ ਹਾਈ ਕੋਰਟ ਹੈ, ਆਪਣੇ ਪਾਣੀ ਲੈ ਗਏ ਹਨ। ਰਿਪੇਰੀਅਨ ਰਾਈਟ ਜਿਹੜੇ ਹੁੰਦੇ ਆ ਕਿ ਜਿਹੜੇ ਸੂਬੇ ਵਿੱਚੋਂ ਨਦੀਆਂ ਨਿਕਲਦੀਆਂ, ਹੱਕ ਉਸੇ ਸੂਬੇ ਦਾ ਹੁੰਦਾ ਹੈ। ਆਪਣਾ ਪਾਣੀ ਰਾਜਸਥਾਨ ਲੈ ਗਏ, ਆਪਣਾ ਸਤਲੁਜ ਦਾ ਪਾਣੀ ਹੁਣ ਆਪਣਾ ਬਿਆਸ ਪਾਣੀ ਇੱਥੋਂ ਹਰਿਆਣਾ ਦੇਣ ਨੂੰ ਫਿਰਦੇ ਐ, ਪਰ ਜਿਹੜੇ ਹਰਿਆਣੇ ਦੀ ਜਮਨਾ ਹਰਿਆਣਾ ਜਾਂਦੀ ਹੈ, ਉਹਦਾ ਸਾਡਾ ਹੱਕ ਨਹੀਂ। ਫਿਰ ਜਦੋਂ ਪੰਜਾਬ ਦੀ ਗੱਲ ਆ ਜੇ ਉਦੋਂ ਬੇਇਨਸਾਫੀ। ਜੇ ਪੰਜਾਬ ਦੀ ਗੱਲ ਹੋਏ ਤੇ ਪੰਜਾਬ ਦੀ ਲੜਾਈ ਲੜਨ ਵਾਲੀ ਇੱਕੋ ਇੱਕ ਪਾਰਟੀ ਹੈ, ਤੁਹਾਡੀ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਪੁਰਾਣੀ ਪਾਰਟੀ ਜਿਹਦਾ ਹਿੰਦੁਸਤਾਨੀ ਪ੍ਰਧਾਨ ਹੋਏ, ਸ਼੍ਰੋਮਣੀ ਅਕਾਲੀ ਦਲ ਹੈ। ਅਗਲੇ ਸਾਲ ਸੌ ਸਾਲ ਪੂਰੇ ਹੋ ਜਾਣੇ ਸ਼੍ਰੋਮਣੀ ਅਕਾਲੀ ਦਲ ਦੇ। ਆ ਜਿੰਨੀਆਂ ਪਾਰਟੀਆਂ ਭਾਵੇਂ ਜਿਹੜੀ ਅੱਜ ਹੁਕਮਰਾਨ ਪਾਰਟੀ ਭਾਰਤੀ ਜਨਤਾ ਪਾਰਟੀ ਹੈ, ਉਹਦਾ ਵੀ ਜਨਮ ਹੁਣੀ ਹੋਇਆ, ਤੁਹਾਡੀ ਤਾਂ ਕਿੰਨੀ ਪੁਰਾਣੀ ਪਾਰਟੀ ਹੈ। ਆਪਾਂ ਤੋਂ ਕੱਲੀ ਪੁਰਾਣੀ ਪਾਰਟੀ ਕਾਂਗਰਸ ਹੈ, ਪਰ ਕਾਂਗਰਸ ਦਾ ਪਹਿਲਾ ਪ੍ਰਧਾਨ ਵੀ ਅੰਗਰੇਜ਼ ਹੁੰਦਾ ਸੀ, ਕੋਈ ਦੇਸ਼ ਵਾਸੀ ਨਹੀਂ ਹੁੰਦਾ ਸੀ, ਅੰਗਰੇਜ਼ ਦਾ ਪ੍ਰਧਾਨ ਬਣਾਇਆ ਸੀ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀਆਂ, ਜਿਹੜੀਆਂ ਕੌਮਾਂ ਇੱਕ ਝੰਡੇ ਥੱਲੇ ਇਕੱਠੀਆਂ, ਜਿਹੜੀਆਂ ਕੌਮਾਂ ਇੱਕ ਲੀਡਰ ਥੱਲੇ ਇਕੱਠੀਆਂ, ਕੋਈ ਕੌਮਾਂ ਨੂੰ ਕੋਈ ਹਿਲਾ ਨਹੀਂ ਸਕਦਾ, ਕੋਈ ਪਿੱਛੇ ਨਹੀਂ ਸਿੱਟ ਸਕਦਾ। ਤੁਹਾਡੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ ਸਾਰੀਆਂ ਹੀ ਤਾਕਤਾਂ ਲੱਗੀਆਂ। ਤਾਕਤਾਂ ਦਾ ਨਿਸ਼ਾਨਾ ਆਏ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਕਮਜ਼ੋਰ ਹੋ ਜਾਏ ਤੇ ਫਿਰ ਕੌਮ ਕਮਜ਼ੋਰ ਹੋ ਜੂਗੀ। ਆ ਜਿਹੜੇ ਆਪਣੇ ਆਪ ਨੂੰ ਬੜੀ ਸਿੱਖੀ ਦੇ ਲੀਡਰ ਕਹਿੰਦੇ ਆ, ਬਰਗਾੜੀ ਮੋਰਚੇ ਵਾਲੇ, ਪਰ ਪੁੱਛਣਾ ਚਾਹਣਾ, ਹੁਣ ਕਿੱਧਰ ਗਏ ਆ? ਹੁਣ ਉਹਨਾਂ ਦੀ ਆਵਾਜ਼ ਕਿੱਥੇ ਹੈ? ਕਿਤੇ ਸ਼ਕਲ ਦਿਖੀ ਹੈ? ਤੁਸੀਂ ਤਾਂ ਆਹ ਵੀ ਦੇਖ ਲਓ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਾਢੇ ਪੰਜ ਸੌ, ਗੁਰੂ ਨਾਨਕ ਪਾਤਸ਼ਾਹ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾ ਰਹੇ ਹੈ। ਕੋਈ ਬਰਗਾੜੀ ਮੋਰਚੇ ਵਾਲੇ ਕਿਤੇ ਮੱਥਾ ਟੇਕਣ ਗਏ ਆ ਕਿਤੇ ਆਪਣੇ ਨਗਰ ਕੀਰਤਨ ਤੇ ਕਿਤੇ? ਉਹਨਾਂ ਨੇ ਅੱਗ ਲਾਉਣੀ ਸੀ, ਕਾਂਗਰਸ ਨੇ ਕਿਹਾ ਬਹਿਓ, ਅੱਗ ਲਾਓ, ਅੱਗ ਲਾਤੀ, ਆਪਣੀ ਜਨਤਾ ਨੂੰ ਗੁੰਮਰਾਹ ਕਰਤਾ। ਜਦੋਂ ਕਾਂਗਰਸ ਨੇ ਕਿਹਾ ਅੱਗ ਬੁਝਾ ਦਿਓ, ਨਾਲ ਦੇ ਨਾਲ ਚੁੱਪ ਕਰਕੇ ਬਿਠਾ ਦਿੱਤੇ। ਆ ਉਹ ਲੋਕ ਹੈ ਜਿਹੜੇ ਸ਼ਕਲਾਂ ਤੋਂ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਪਰ ਸਭ ਤੋਂ ਪਹਿਲੇ ਪੰਥ ਦੀ ਪਿੱਠ ਤੇ ਛੁਰਾ ਮਾਰਦੇ ਆ। ਸਾਰੇ ਕਾਂਗਰਸ ਦੇ ਏਜੰਟ ਹੈ ਉਹ ਕਾਂਗਰਸ ਪਾਰਟੀ। ਮੈਨੂੰ ਦੁੱਖ ਹੁੰਦਾ ਜਦੋਂ, ਹੈਰਾਨੀ ਆਉਂਦੀ ਹੈ ਜਦੋਂ ਕਾਂਗਰਸੀ ਪਾਰਟੀ ਬੇਅਦਬੀ ਦੀ ਗੱਲ ਕਰੇ, ਕੈਪਟਨ amrinder singh ਬੇਅਦਬੀ ਦੀ ਗੱਲ ਕਰੇ। ਕੈਪਟਨ ਸਾਹਿਬ, ਸਭ ਤੋਂ ਵੱਡੀ ਬੇਅਦਬੀ ਤਾਂ ਤੁਸੀਂ ਕੀਤੀ ਹੈ, ਗੁਟਕਾ ਸਾਹਿਬ ਨੂੰ ਹੱਥ ਰੱਖ ਕੇ ਝੂਠੀ ਸਹੁੰ ਖਾ ਕੇ ਸਭ ਤੋਂ ਵੱਡੀ ਬੇਅਦਬੀ ਕੀਤੀ ਹੈ। ਜਿਹੜੀ ਪਾਰਟੀ ਜਿਨ੍ਹਾਂ ਨੇ ਪੰਥ ਦੇ ਪਿੱਠ ਤੇ ਛੁਰਾ ਮਾਰ ਮਾਰ ਕੇ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਆਪਾਂ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਇਕੱਠੇ ਹੋਏ ਆ, ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਉਹਨਾਂ ਨੇ ਕੌਮ ਖਾਤਰ, ਦੇਸ਼ ਖਾਤਰ, ਆਪਣੇ ਪੰਜਾਬ ਖਾਤਰ ਜਾਨਾਂ ਵਾਰਤੀਆਂ। ਆਹ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ ਹੈ। ਮੈਂ ਉਹਨਾਂ ਨੂੰ ਕਿਹਾ ਪਾਰਲੀਮੈਂਟ ਵਿੱਚ, ਮੈਂ ਕਿਹਾ ਸਾਡੀ ਕੱਲੀ ਪਾਰਟੀ ਹੈ ਜਿਹਨੇ ਦੇਸ਼ ਦੀ ਆਜ਼ਾਦੀ ਦੇ ਬਾਅਦ ਵੀ ਜਨਤਾ ਦੇ ਹੱਕਾਂ ਵਾਸਤੇ, ਮਿਨੋਰਿਟੀ ਦੇ ਘੱਟ ਗਿਣਤੀ ਦੇ ਲੋਕਾਂ ਦੇ ਹੱਕਾਂ ਵਾਸਤੇ ਆਪਣੀਆਂ ਜੇਲ੍ਹਾਂ ਭਰੀਆਂ, ਸੋਲਾਂ ਸੋਲਾਂ ਸਾਲ ਸਾਡੇ ਲੀਡਰਾਂ ਜੇਲ੍ਹਾਂ ਕੱਟੀਆਂ। ਮੈਂ ਪਾਰਲੀਮੈਂਟ 'ਚ ਕਿਹਾ, ਜਦੋਂ ਐਮਰਜੈਂਸੀ ਦਾ ਜ਼ਿਕਰ ਹੋਇਆ, ਮੈਂ ਉੱਥੇ ਗੱਲ ਕੀਤੀ, ਮੈਂ ਕਿਹਾ ਤੁਸੀਂ ਐਮਰਜੈਂਸੀ ਦਾ ਜ਼ਿਕਰ ਕਰਦੇ ਹੋ, ਐਮਰਜੈਂਸੀ ਦੀ ਲੜਾਈ ਵਿੱਚ ਪੂਰੇ ਹਿੰਦੁਸਤਾਨ ਵਿੱਚ ਤਕਰੀਬਨ ਅੱਸੀ ਨੱਬੇ ਹਜ਼ਾਰ ਲੋਕ ਗ੍ਰਿਫਤਾਰ ਕੀਤੇ ਗਏ ਸੀ, ਇੰਦਰਾ ਗਾਂਧੀ ਨੇ ਗ੍ਰਿਫਤਾਰ ਕੀਤੇ ਸੀ। ਮੈਂ ਕਿਹਾ ਭਰੀ ਪਾਰਲੀਮੈਂਟ ਬੈਠੇ ਹੋ ਤੁਸੀਂ, ਹਿੰਦੁਸਤਾਨ ਦੇ ਕੋਨੇ-ਕੋਨੇ ਚੋਂ ਆਏ ਹੋ, ਐਮਰਜੈਂਸੀ ਦਾ ਦੌਰ ਦੇਖਿਆ, ਜੇ ਐਮਰਜੈਂਸੀ ਦੀ ਜੰਗ ਵੀ ਜਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਕਰਕੇ ਜਿੱਤੀ ਗਈ, ਕਿਉਂਕਿ ਨੱਬੇ ਹਜ਼ਾਰ ਵਿੱਚੋਂ ਸੱਠ ਹਜ਼ਾਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ ਜਿਨ੍ਹਾਂ ਨੂੰ ਜੇਲ੍ਹਾਂ 'ਚ ਰੱਖਿਆ ਗਿਆ। ਹਿੰਦੁਸਤਾਨ 'ਚ ਹੋਰ ਕਿਸੇ ਸੂਬੇ 'ਚ ਕਿਤੇ ਦੋ ਹਜ਼ਾਰ ਗ੍ਰਿਫਤਾਰ ਹੋਇਆ, ਕਿਤੇ ਤਿੰਨ ਹਜ਼ਾਰ, ਕੋਈ ਪੰਜ ਹਜ਼ਾਰ। ਆਦਾ ਤੁਸੀਂ ਬਹਾਦਰ ਸੂਰਮੇ ਸੀ, ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਰੋਜ਼ ਗ੍ਰਿਫਤਾਰੀਆਂ ਹੁੰਦੀਆਂ ਸੀ। ਆਹ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਦਾ ਰਾਜ ਆਉਂਦਾ ਹੈ, ਸਹੀ ਮਾਇਨੇ ਤੇ ਜਨਤਾ ਦਾ ਰਾਜ ਆਉਂਦਾ, ਕੌਮ ਦਾ ਰਾਜ ਆਉਂਦਾ, ਤੁਹਾਡਾ ਆਪਣਾ ਰਾਜ ਆਉਂਦਾ ਹੈ। ਮੁੱਖ ਮੰਤਰੀ ਬਾਦਲ ਸਾਹਿਬ ਵੀਹ ਸਾਲ ਲਗਾਤਾਰ ਵੀਹ ਸਾਲ ਮੁੱਖ ਮੰਤਰੀ ਰਹੇ। ਜਿੰਨੀਆਂ ਵੀ ਸਹੂਲਤਾਂ ਤੁਸੀਂ ਦੇਖ ਰਹੇ ਹੋ, ਜਿੰਨੀ ਵੀ ਤਰੱਕੀ ਦੇਖ ਰਹੇ ਹੋ, ਸਾਰੀਆਂ ਹੀ ਚੀਜ਼ਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਹੱਥੋਂ ਬਣਾਈਆਂ। ਭਾਖੜਾ ਡੈਮ ਤੋਂ ਬਗੈਰ ਜਿੰਨੇ ਡੈਮ ਬਾਦਲ ਸਾਹਿਬ ਨੇ ਬਣਾਏ ਆ, ਜਿੰਨੇ ਥਰਮਲ ਪਲਾਂਟ ਬਿਜਲੀ ਦੇ ਬਾਦਲ ਸਾਹਿਬ ਨੇ ਬਣਾਏ ਆ, ਜਿੰਨੀਆਂ ਸੜਕਾਂ ਚਾਰ ਤੇ ਛੇ ਲੇਨ ਦੀਆਂ ਸੜਕਾਂ ਬਾਦਲ ਸਾਹਿਬ ਨੇ ਬਣਾਈਆਂ, ਜਿੰਨੇ ਏਅਰਪੋਰਟ ਪੰਜਾਬ ਦੇ ਸਾਰੇ ਬਾਦਲ ਸਾਹਿਬ ਨੇ ਬਣਾਏ ਆ, ਜਿੰਨੀਆਂ ਨਹਿਰਾਂ ਕੱਸੀਆਂ, ਪਹਿਲੇ ਯਾਦ ਕਰੋ, ਮੈਨੂੰ ਵੀ ਯਾਦ ਹੈ ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ, ਬਠਿੰਡੇ ਬਾਦਲ ਤੋਂ ਬਠਿੰਡੇ ਆਉਣਾ, ਊਠ ਦੀ ਗੱਡੀ 'ਚ ਆਉਂਦਾ ਹੁੰਦਾ ਸੀ, ਟਿੱਬੇ ਹੁੰਦੇ ਸੀ, ਸੜਕਾਂ ਵੀ ਨਹੀਂ ਹੁੰਦੀਆਂ ਸੀ। ਆ ਸਾਰੇ ਇਲਾਕੇ ਟਿੱਬੇ, ਬਜ਼ੁਰਗ ਬੈਠੇ ਹੋਣੇ ਆ, ਸਾਰੇ ਟਿੱਬੇ ਹੁੰਦੇ ਸੀ ਜਿੱਥੇ ਨਰਮੇ ਝੋਨੇ ਕਣਕਾਂ ਲੱਗੀਆਂ, ਪਹਿਲੇ ਟਿੱਬੇ ਹੁੰਦੀਆਂ। ਨਹਿਰਾਂ ਦਾ ਕੰਮ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਤੁਹਾਡੇ ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ, ਸ਼ਗਨ, ਪੈਨਸ਼ਨ, ਨੀਲੇ ਕਾਰਡ, ਸਾਰਾ ਮੈਂ ਕਹਿੰਦਾ ਲਿਸਟ ਲੈ ਲਓ, ਸਾਰਾ ਹੀ ਕੰਮ ਬਾਦਲ ਸਾਹਿਬ ਦਾ। ਆ ਇਹਨੇ ਤਾਂ ਦਾਅ ਲਾਉਣਾ ਸੀ, ਝੂਠੀਆਂ ਸਹੁੰਆਂ ਖਾ ਕੇ ਸਰਕਾਰ ਬਣਾ ਲਈ। ਜਿਵੇਂ ਚੰਦੂਮਾਜਰਾ ਸਾਹਿਬ ਦੱਸ ਰਹੇ, ਠੱਗੀ ਮਾਰੀ ਜਾਂਦਾ, ਪੈਸਾ ਸੈਂਟਰ ਦਾ। ਹੁਣ ਅੱਜ ਕੰਮ ਕੀ ਚੱਲ ਰਿਹਾ ਪੰਜਾਬ ਦਾ? ਜਾਂ ਤਾਂ ਨਰੇਗਾ ਦਾ ਕੰਮ ਕਰ ਰਿਹਾ ਚੱਲ ਰਿਹਾ, ਜਿਹੜਾ ਸਾਰਾ ਪੈਸਾ ਦਿੱਲੀੋਂ ਆਉਂਦਾ, ਇੱਕ ਰੁਪਿਆ ਪੰਜਾਬ ਸਰਕਾਰ ਦਾ ਨਹੀਂ। ਆ ਜਿਹੜੀ ਕਣਕ ਦਿੰਦੇ ਐ, ਸਾਰੀ ਕਣਕ ਸੈਂਟਰ ਤੋਂ ਆਉਂਦੀ ਹੈ, ਮੁਫਤ ਆਉਂਦੀ ਹੈ ਪੰਜਾਬ ਨੂੰ, ਉਹ ਵੀ ਬੰਦ ਕਰਤੀ ਅੱਧੀ, ਮੈਨੂੰ ਲੱਗਦਾ ਅੱਧੇ ਕਾਰਡ ਬੰਦ ਕਰਤੇ। ਆ ਜਿਹੜੀ ਹੁਣ ਬੀਮਾ ਯੋਜਨਾ ਜਿਹੜਾ ਅੱਜ ਉਸ ਜ਼ਾਲਿਮ, ਉਸ ਮਾੜੇ ਬੰਦੇ ਰਾਜੀਵ ਗਾਂਧੀ ਦੇ ਨਾਂ ਤੇ ਸ਼ੁਰੂ ਕਰਨ ਲੱਗੇ, ਅੱਜ ਉਹਦੇ ਜਨਮ ਦਿਨ ਸ਼ੁਰੂ ਕਰਨ ਲੱਗੇ ਆ, ਸਾਰਾ ਪੈਸਾ ਸੈਂਟਰ ਤੋਂ, ਪਿਛਲੇ ਇੱਕ ਸਾਲ ਤੋਂ ਸਕੀਮ ਚਾਲੂ ਹੈ।
ਆ ਹੜ੍ਹ ਦੀ ਗੱਲ ਕਰੋ, ਅਖਬਾਰਾਂ ਨੇ ਪਹਿਲੇ ਇੱਕ ਹਫ਼ਤਾ ਪਹਿਲੇ ਤੁਸੀਂ ਅਖਬਾਰਾਂ 'ਚ ਪੜ੍ਹਨ ਲੱਗ ਗਏ ਕਿ ਹੜ੍ਹ ਆਉਣਗੇ ਜੀ, ਮੌਸਮ ਵਿਭਾਗ ਨੇ ਹੜ੍ਹ ਦੀ ਗੱਲ ਕਰ ਲਈ, ਪਰ ਕੈਪਟਨ ਸੁੱਤਾ ਰਿਹਾ। ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ, ਤੁਸੀਂ ਜਿਉਂਦੇ ਹੋ ਮਰਦੇ ਹੋ ਕੋਈ ਪਰਵਾਹ ਨਹੀਂ। ਜਦੋਂ ਹੜ੍ਹ ਆ ਗਿਆ, ਹੁਣ ਉਹਨੇ ਘਰੋਂ ਨਿਕਲਣ ਨੂੰ ਕਿਹਾ ਕਿ ਹੁਣ ਤਾਂ ਘਰੋਂ ਨਿਕਲ ਗਿਆ, ਹੁਣ ਗੇੜਾ ਮਾਰ ਕੇ ਹੈਲੀਕਾਪਟਰ ਦਾ ਵਾਪਸ ਚਲਾ ਗਿਆ। ਬਾਦਲ ਸਾਹਿਬ ਤਿੰਨ ਤਿੰਨ ਮਹੀਨੇ ਪਹਿਲੇ ਤਿਆਰੀ ਕਰ ਲੈਂਦੇ ਸੀ, ਪਹਿਲੇ ਪੈਸੇ ਭੇਜ ਕੇ ਲੋਕਾਂ ਦੀਆਂ ਜਾਨਾਂ, ਲੋਕਾਂ ਦੀਆਂ ਉਹਨਾਂ ਦੀ ਕਣਕਾਂ, ਫਸਲਾਂ, ਘਰ ਸਾਰੇ ਪਹਿਲੇ ਹੀ ਬਚਾਉਣ ਦੀ ਕੋਸ਼ਿਸ਼ ਕਰ ਲੈਂਦੇ ਸੀ। ਉਹ ਚੌਵੀ ਘੰਟੇ ਦੇ ਮੁੱਖ ਮੰਤਰੀ ਸੀ, ਤੁਹਾਡੇ ਆਪਣੇ ਮੁੱਖ ਮੰਤਰੀ ਸੀ। ਉਹਨਾਂ ਨੂੰ ਦੁੱਖ ਦਰਦ ਤੁਹਾਡਾ ਪਤਾ ਸੀ, ਤੁਹਾਡੀਆਂ ਮੁਸ਼ਕਲਾਂ ਪਤਾ ਸੀ, ਤੁਹਾਡੀਆਂ ਸੁਪਨੇ ਕੀ ਸੀ ਪਤਾ ਸੀ, ਖੁਆਇਸ਼ਾਂ ਪਤਾ ਸੀ। ਮੇਰੇ ਕੋਲੇ ਲੋਕ ਆਉਂਦੇ ਆ, ਕਹਿੰਦੇ ਜੀ ਹੁਣ ਕਿੰਨਾ ਟਾਈਮ ਰਹਿ ਗਿਆ ਸਰਕਾਰ ਬਣਾਉਣ ਤੇ? ਮੈਂ ਕਿਹਾ ਤੁਸੀਂ ਸਰਕਾਰ ਕੈਪਟਨ ਨੂੰ ਬਣਾਇਆ ਸੀ, ਹੁਣ ਤੁਸੀਂ ਭੁਗਤ ਰਹੇ ਹੋ। ਮੈਂ ਕਿਹਾ ਕੋਈ ਗੱਲ ਨਹੀਂ, ਔਖੇ ਸੌਖੇ ਢਾਈ ਸਾਲ ਟਪਾ ਲਏ, ਹੁਣ ਤਾਂ ਕੱਲੀਆਂ ਦੋ ਗਰਮੀਆਂ ਰਹਿ ਗਈਆਂ ਤੇ ਦੋ ਸਰਦੀਆਂ ਰਹਿ ਗਈਆਂ। ਪੰਜਾਬ ਪਿਛਲੇ ਢਾਈ ਸਾਲਾਂ 'ਚ ਬਹੁਤ ਪਿੱਛੇ ਚਲਾ ਗਿਆ, ਬਹੁਤ ਪਿੱਛੇ ਚਲਾ ਗਿਆ। ਤੁਸੀਂ ਦੇਖ ਲਓ, ਐਜਾ ਮੁੱਖ ਮੰਤਰੀ ਹੈ। ਆਪਾਂ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਸਾਰੇ ਯਤਨ ਕਰ ਰਹੇ ਆ, ਸਾਰੇ ਯਤਨ ਕਰ ਰਹੇ ਆ। ਨਨਕਾਣਾ ਸਾਹਿਬ ਤੋਂ ਨਗਰ ਕੀਰਤਨ ਚੱਲਿਆ, ਪਾਕਿਸਤਾਨ ਬਾਰਡਰ ਤੇ ਹਿੰਦੁਸਤਾਨ ਦੇ ਵਾਹਗਾ ਬਾਰਡਰ ਆਇਆ। ਉਮੀਦ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਉੱਥੇ ਜਾ ਕੇ ਸਾਹਮਣੇ ਮੱਥਾ ਟੇਕੇ, ਪਰ ਨਹੀਂ, ਕੋਈ ਪਰਵਾਹ ਨਹੀਂ। ਨਗਰ ਕੀਰਤਨ ਜਿਹੜੇ ਜਿਹੜੇ ਸੂਬੇ ਜਾ ਰਿਹਾ, ਉੱਥੋਂ ਦੇ ਮੁੱਖ ਮੰਤਰੀ, ਉੱਥੇ ਮੰਤਰੀ, ਅਫਸਰ ਆਪ ਅੱਗੇ ਆ ਕੇ ਮੱਥਾ ਟੇਕ ਕੇ ਜਾ ਰਹੇ ਹੈ, ਪਰ ਆਪਣਾ ਪੰਜਾਬ ਦਾ ਮੁੱਖ ਮੰਤਰੀ ਨਹੀਂ ਦਿਖਾਈ ਦਿੰਦਾ। ਨਗਰ ਕੀਰਤਨ ਮੁਹਾਲੀ ਪਹੁੰਚ ਗਿਆ, ਉਹਦੇ ਘਰ ਤੋਂ ਮੱਲਾ ਵੀਹ ਕਿਲੋਮੀਟਰ ਪਹੁੰਚ ਗਿਆ, ਫਿਰ ਵੀ ਨਹੀਂ ਕਹਿੰਦਾ ਮੈਂ ਨਹੀਂ ਜਾਣਾ। ਆ ਬੇਅਦਬੀ ਦੀ ਗੱਲ ਕਰ ਰਿਹਾ, ਗੁਰੂ ਗੁਰੂ ਘਰਾਂ ਦੀ ਗੱਲ ਕਰ ਰਿਹਾ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਢਾਈ ਸਾਲਾਂ 'ਚ ਦੱਸ ਦੇ ਕਿੰਨੀ ਵਾਰ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ? ਤੂੰ ਮੱਥਾ ਹੀ ਦੱਸ ਦੇ ਕਿੰਨੀ ਢਾਈ ਸਾਲਾਂ ਕਿੰਨੀ ਵਾਰ ਟੇਕ ਕੇ ਆਇਆ। ਅਖੰਡ ਪਾਠ ਤਾਂ ਇਹਨੇ ਪੂਰੀ ਜ਼ਿੰਦਗੀ 'ਚ ਨਹੀਂ ਰੱਖਿਆ ਹੋਣਾ ਘਰੇ। ਐ ਦਾ ਮੁੱਖ ਮੰਤਰੀ। ਇਸ ਕਰਕੇ ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਹੀ ਤੁਹਾਡੀ ਆਪਣੀ ਮਾਂ ਪਾਰਟੀ ਹੈ। ਜੇ ਪੰਥ ਨੂੰ ਤਕੜਾ ਰੱਖਣਾ ਹੈ, ਕੌਮ ਨੂੰ ਤਕੜਾ ਰੱਖਣਾ ਹੈ, ਪਾਰਟੀ ਨੂੰ ਤਕੜਾ ਕਰੋ। ਪਾਰਟੀ ਤੁਹਾਡੀ ਹੈ। ਬਾਅਦ ਜਿਵੇਂ ਹੁਣ ਪਛਤਾਉਣੇ ਆ, ਬਾਅਦ ਪਛਤਾਉਣ ਦਾ ਕੋਈ ਫਾਇਦਾ ਨਹੀਂ। ਆ ਜਿੰਨੇ ਟੋਪੀ ਵਾਲੇ, ਜਿੰਨੇ ਦੂਜੇ ਆ, ਸਾਰੇ ਕਾਂਗਰਸ ਦੇ ਏਜੰਟ ਆ, A B C D team ਹੈ। ਗੱਲਾਂ ਕੁਛ ਕਰਦੇ ਆ। ਸੰਗਰੂਰ ਵਾਲਿਓ, ਉਹ ਐ ਜਿਹਾ ਐਮਪੀ ਤੁਸੀਂ ਚੁਣ ਲੈਂਦੇ ਹੋ ਯਾਰ।
ਪੰਜਾਬ ਦੀ ਤਰੱਕੀ ਕੋਈ ਚੁਟਕਲੇ ਸੁਣਾਉਣ ਕਰਕੇ ਨਹੀਂ ਬਣਨੀ ਹੋਣੀ। ਤੁਹਾਡੇ ਇਲਾਕੇ ਦੀ ਤਰੱਕੀ ਚੁਟਕਲਿਆਂ ਨਾਲ ਨਹੀਂ ਹੋਣੀ। ਢਿੱਡ ਗਰੀਬਾਂ ਦਾ ਚੁਟਕਲਿਆਂ ਨਾਲ ਨਹੀਂ ਭਰਨਾ। ਜੇ ਤਰੱਕੀ ਹੋਊਗੀ, ਤੁਹਾਡੇ ਆਪਣੇ ਲੀਡਰ ਕਰ ਸਕਦੇ ਆ, ਤੁਹਾਡੀ ਆਪਣੀ ਮਾਂ ਪਾਰਟੀ ਕਰ ਸਕਦੀ ਹੈ। ਭਰਤੀ ਸ਼ੁਰੂ ਹੋ ਗਈ ਹੈ। ਇਕੱਤੀ ਤਰੀਕ ਅਖੀਰਲਾ ਦਿਨ ਹੈ ਭਰਤੀ ਦਾ, ਇੱਕ ਦਿਨ ਉਦੋਂ ਅੱਗੇ ਵਧਾਈ ਨਹੀਂ ਜਾਊਗੀ। ਮੈਂ ਸਾਰੇ ਲੀਡਰ ਬੈਠੇ ਆ, ਫੈਸਲਾ ਕਰਤਾ ਹੈ। ਇੱਕ ਮੈਂ ਤੁਹਾਨੂੰ ਜ਼ਰੂਰੀ ਸੂਚਨਾ ਦੱਸਣਾ ਚਾਹੁੰਦਾ ਭਰਤੀ ਦੇ ਸੰਬੰਧ ਵਿੱਚ। ਪਹਿਲੇ ਕੀ ਹੁੰਦਾ ਸੀ, ਤੁਹਾਡਾ ਹਲਕਾ ਇੰਚਾਰਜ ਜਾਂ ਐਮਐਲਏ ਜਾਂ ਕੋਈ ਸਾਤੋਂ ਤੋਂ ਸਿਫਾਰਿਸ਼ ਕਰਾ ਲੈਂਦੇ ਸੀ ਕਿ ਇਹਨੂੰ ਸਰਕਲ ਬਣਾ ਬਣਾ ਦਿਓ, ਇਹਨੂੰ ਜ਼ਿਲ੍ਹਾ ਪ੍ਰਧਾਨ ਬਣਾ ਦਿਓ। ਹੁਣ ਤੋਂ ਨਹੀਂ ਹੋਊਗਾ। ਜਿਹੜੇ ਵਰਕਰ ਨੇ ਸੌ ਵਰਕਰਾਂ ਨੂੰ ਭਰਤੀ ਕਰਾਈ ਹੈ, ਇੱਕ ਕਾਪੀ ਭਰੀ ਹੈ, ਮਤਲਬ ਸੌ ਭਰਤੀ ਮੈਂਬਰ ਬਣਾਇਆ ਹੈ, ਉਹ ਸਰਕਲ ਦਾ ਡੈਲੀਗੇਟ ਚੁਣਿਆ ਜਾਊਗਾ ਪਾਰਟੀ ਦਾ ਪੰਜ ਸਾਲ ਵਾਸਤੇ। ਸਰਕਲ ਦਾ ਡੈਲੀਗੇਟ, ਜਿੰਨੇ ਸਰਕਲ ਦੇ ਡੈਲੀਗੇਟ ਹੋਣਗੇ, ਪੱਚੀ ਹੋਣ, ਵੀਹ ਹੋਣ, ਉਹ ਬਹਿ ਕੇ ਇਕੱਠੇ ਹੋ ਕੇ ਬਹਿ ਕੇ ਆਪਣਾ ਸਰਕਲ ਪ੍ਰਧਾਨ ਚੁਣਨਗੇ, ਉੱਤੋਂ ਕਿਸੇ ਨੂੰ ਇਸ਼ਾਰਾ ਨਹੀਂ ਆਊਗਾ। ਜਿਹਨੇ ਜ਼ਿਲ੍ਹੇ ਦਾ ਅਹੁਦਾ ਲੈਣਾ, ਜ਼ਿਲ੍ਹੇ ਦੇ ਵਿੱਚ ਕਰਨਾ, ਫਿਰ ਪੱਚੀ ਸੌ ਮੈਂਬਰ ਬਣਾਉਣੇ ਪੈਣੇ ਆ ਉਹਨੂੰ ਆਪਣੇ ਨਾਂ ਤੇ। ਐ ਨਹੀਂ ਕਿ ਵੋਟਰ ਲਿਸਟ ਲੈ ਕੇ ਘਰੇ ਬਹਿ ਕੇ ਬਣਾ ਲਓ। ਸਾਰਿਆਂ ਦੇ ਟੈਲੀਫੋਨ ਨੰਬਰ ਸਾਨੂੰ ਚਾਹੀਦੇ ਆ, ਸਾਡਾ ਕਾਲ ਸੈਂਟਰ 'ਚ ਫੋਨ ਜਾਊਗਾ। ਜੇ ਇੱਕ ਵੀ ਗਲਤ ਨਿਕਲਿਆ, ਉਹਦੇ ਸਾਰੀ ਭਰਤੀ ਭਾਵੇਂ ਨੜਿੰਨਵੇਂ ਪਰਸੈਂਟ ਸਹੀ ਹੋਏ, ਪਰ ਸਾਰੀ ਭਰਤੀ ਰੱਦ ਕੀਤੀ ਜਾਊਗੀ। ਜਿਹਨੇ ਜ਼ਿਲ੍ਹੇ ਦਾ ਡੈਲੀਗੇਟ ਬਣ ਗਿਆ, ਜ਼ਿਲ੍ਹੇ ਦੇ ਡੈਲੀਗੇਟ ਹੀ ਜ਼ਿਲ੍ਹਾ ਪ੍ਰਧਾਨ ਚੁਣਨਗੇ। ਤੋ ਇਸ ਕਰਕੇ ਜਿੰਨੇ ਅਹੁਦੇ ਵੱਡੇ, ਵਰਕਿੰਗ ਕਮੇਟੀ, ਵਾਈਸ ਪ੍ਰੈਜ਼ੀਡੈਂਟ ਆਪਣੇ ਪਹਿਲੇ ਆ ਜਾਂਦੀਆਂ, ਰੋਜ਼ ਆ ਜਾਂਦੀਆਂ ਜੀ, ਇਹਨੂੰ ਵਰਕਿੰਗ ਕਮੇਟੀ ਮੈਂਬਰ ਬਣਾ ਦਿਓ। ਜੇ ਉਹ ਡੈਲੀਗੇਟ ਨਹੀਂ ਜ਼ਿਲ੍ਹੇ ਦਾ, ਫਿਰ ਉਹ ਕਿਤੇ ਪੰਜ ਸਾਲ ਵਾਸਤੇ ਕਿਸੇ ਉੱਤੇ ਅਹੁਦੇ ਨੂੰ ਬਣੂਗਾ। ਸੋ ਇਸ ਕਰਕੇ ਦਸ ਦਿਨ ਹੈਗੇ, ਜਿਨ੍ਹਾਂ ਨੇ ਘਰੇ ਸੁੱਤੇ ਪਏ ਸੀ, ਉਹ ਹੁਣ ਦਸ ਦਿਨ ਹੈਗੇ ਤੁਹਾਡੇ ਕੋਲੇ, ਮਿਹਨਤ ਕਰਕੇ, ਕਿਉਂਕਿ ਪੰਜ ਸਾਲ ਵਾਸਤੇ ਭਰਤੀ ਪੂਰੀ ਵੈਲਿਡ ਹੈ। ਤੁਸੀਂ ਜ਼ਿਲ੍ਹੇ ਦਾ ਡੈਲੀਗੇਟ ਬਣੋ। ਸਰਕਾਰ ਦੇ ਦੌਰਾਨ ਵੀ ਜੇ ਕਿਸੇ ਨੇ ਉਹਦਾ ਸੋਚ ਰਿਹਾ ਕਿ ਮੈਂ ਚੇਅਰਮੈਨ ਬਣਨਾ, ਮੈਂ ਡਾਇਰੈਕਟਰ ਬਣਨਾ, ਸਭ ਤੋਂ ਪਹਿਲੇ ਪੁੱਛਿਆ ਕਰੂਗਾ, ਤੂੰ ਹੈਗਾ ਡੈਲੀਗੇਟ ਕਿ ਨਹੀਂ? ਜੇ ਡੈਲੀਗੇਟ ਹੀ ਨਹੀਂ, ਹੁਣ ਕਾਗਜ਼ੀ ਕਾਰਵਾਈ ਵਾਲੇ ਬੰਦੇ ਨੂੰ ਪਾਰਟੀ ਨਹੀਂ ਹੋਗੀ ਜਗ੍ਹਾ ਦਊਗੀ। ਜਿਹੜੇ ਮਿਹਨਤ ਕਰਨਗੇ, ਪਾਰਟੀ ਵਿੱਚ ਕੰਮ ਕਰਨਗੇ, ਉਹਨਾਂ ਨੂੰ ਅੱਗੇ ਕੀਤਾ ਜਾਊਗਾ। ਇਸ ਕਰਕੇ ਕਿਉਂਕਿ ਇਹ ਪਾਰਟੀ ਕੋਈ ਮੇਰੀ ਨਹੀਂ ਹੈ, ਮੈਂ ਤਾਂ ਅੱਜ ਤੁਹਾਡਾ ਸੇਵਾਦਾਰ ਹਾਂ, ਕੱਲ ਕੋਈ ਹੋਰ ਹੋਊਗਾ। ਪਰ ਜਿੰਨਾ ਤੱਕ ਮੈਂ ਸੇਵਾ ਚ, ਜਿੰਨਾ ਤੱਕ ਸਾਰੇ ਤੁਸੀਂ ਲੀਡਰ ਚੁਣੇ ਸੇਵਾ ਚ, ਸਾਡਾ ਸਾਡੀ ਜ਼ਿੰਮੇਵਾਰੀ ਹੈ ਕਿ ਪਾਰਟੀ ਦੀ ਝੰਡਾ ਬੁਲੰਦ ਰਹੇ, ਪਾਰਟੀ ਤਕੜੀ ਰਹੇ। ਪਾਰਟੀ ਤਕੜੀ ਤਾਂ ਹੋਊਗੀ ਜੇ ਘਰ ਘਰ, ਪਿੰਡ ਪਿੰਡ ਆਪਣੀ ਪਾਰਟੀ ਤਕੜੀ ਹੋਊਗੀ। ਤੇ ਮੈਨੂੰ ਅੱਜ ਸਰ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸੰਬੰਧ ਵਿੱਚ ਮੈਂ ਕਿਹਾ ਸੱਚੀ ਸ਼ਰਧਾਂਜਲੀ ਆਹੀ ਹੋਗੀ ਅਮਰ ਸ਼ਹੀਦ ਲੌਂਗੋਵਾਲ ਸਾਹਿਬ ਨੇ ਆਪਣੀ ਪਾਰਟੀ ਨੂੰ ਪਾਰਟੀ ਨੂੰ ਤਗੜਾ ਕਰਨ ਵਾਸਤੇ ਪੰਜਾਬ ਖਾਤਰ ਆਪਣੀ ਜਾਨ ਵਾਰ ਦਿੱਤੀ। ਸੱਚੀ ਸ਼ਰਧਾਂਜਲੀ ਹੋਊਗੀ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਘਰ ਘਰ ਵਿੱਚ ਤਗੜਾ ਕਰਕੇ ਤੇ ਸੰਗਰੂਰ ਜ਼ਿਲ੍ਹੇ ਵਾਲਿਓ, ਅਗਲਾ ਟੈਸਟ ਤੁਹਾਡਾ ਅਸੈਂਬਲੀ ਦਾ, ਨੌ ਤੇ ਨੌ ਐਮਐਲਏ ਆਪਣੇ ਜਿੱਤਣੇ ਚਾਹੀਦੇ ਆ ਸਰਕਾਰ ਵਿੱਚ, ਤਾਂ ਹੀ ਤੁਹਾਡਾ ਵੱਡਾ ਹਿੱਸਾ ਆਊਗਾ ਤੇ ਉਵੇਂ ਤਾਕਤਵਰ ਹੋਊਗੀ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।